ਤਾਂ ਇੱਕ ਅਹਿਮ ਤੇ ਵੱਡੀ ਖਬਰ ਦਾ ਰੁਖ ਕਰਾਂਗੇ। ਅੱਜ ਦੇ ਲਈ ਅਹਿਮ ਖਬਰ ਹੈ, ਪੰਜਾਬ ਦੇ ਵਿੱਚ ਅੱਜ ਰੇਲਾਂ ਰੋਕਣਗੇ ਕਿਸਾਨ। 2 ਘੰਟੇ ਲਈ ਚੱਕਾ ਜਾਮ ਹੋਏਗਾ ਰੇਲਾਂ ਦਾ। ਦੱਸ ਦਈਏ ਕਿ 1 ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਹੈ ਰੱਖਿਆ ਗਿਆ। ਰੇਲਵੇ ਟਰੈਕ ਤੇ ਧਰਨਾ ਦਿੱਤਾ ਜਾਏਗਾ। 19 ਜ਼ਿਲ੍ਹਿਆਂ ਦੇ ਵਿੱਚ 26 ਥਾਵਾਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਗਈਆਂ ਨੇ ਜਿੱਥੇ ਧਰਨਾ ਦਿੱਤਾ ਜਾਣਾ ਹੈ। ਤਾਂ ਬਿਜਲੀ ਸੋਧ ਬਿੱਲ ਦੇ ਖਿਲਾਫ ਕਿਸਾਨਾਂ ਦਾ ਪ੍ਰਦਰਸ਼ਨ ਹੈ। ਬਿੱਲ ਖਰੜਾ ਰੱਦ ਕਰਾਉਣ ਤੇ ਪ੍ਰੀਪੇਡ ਮੀਟਰ ਹਟਾਉਣ ਦੇ ਲਈ ਇਹ ਵਿਰੋਧ ਕੀਤਾ ਜਾਣਾ ਹੈ ਔਰ 2 ਘੰਟੇ ਦੀਆਂ ਰੇਲਾਂ ਰੋਕਣ ਦਾ ਇਹ ਮਤਲਬ ਹੈ ਕਿ ਖੱਜਲ ਖੁਆਰੀ ਜਿਹੜੀ ਹੈ ਹੋਏਗੀ। ਸੁਭਾਵਿਕ ਤੌਰ ਤੇ ਰੇਲਾਂ ਜਿਹੜੀਆਂ ਨੇ ਉਹਨਾਂ ਨੂੰ ਕੁਝ ਨੂੰ ਡਾਇਵਰਟ ਕਰਨਾ ਪਏਗਾ, ਕੁਝ ਜਿਹੜੀਆਂ ਨੇ ਦੇਰੀ ਦੇ ਨਾਲ ਆਉਣਗੀਆਂ। ਘੱਟੋ ਘੱਟ 2 ਘੰਟੇ ਦੀ ਦੇਰੀ ਤਾਂ ਹੋਏਗੀ ਸੁਭਾਵਿਕ ਤੌਰ ਤੇ। ਤਾਂ ਇਸ ਕਰਕੇ ਜਿੱਥੇ ਆਰਥਿਕ ਤੌਰ ਤੇ ਵੀ ਨੁਕਸਾਨ ਹੁੰਦਾ ਹੈ, ਉੱਥੇ ਯਾਤਰੀ ਜਿਹੜੇ ਜਾਂਦੇ ਨੇ ਇੱਕ ਥਾਂ ਤੋਂ ਦੂਜੇ ਥਾਂ ਤੇ ਬਾਈ ਟ੍ਰੇਨ, ਉਹਨਾਂ ਨੂੰ ਬਹੁਤ ਮੁਸ਼ਕਿਲ ਹੈ। ਤਾਂ ਅੱਜ ਖੱਜਲ ਖੁਆਰੀ ਜਿਹੜੀ ਹੈ ਉਹਨਾਂ ਲੋਕਾਂ ਨੂੰ ਹੋਏਗੀ ਜਿਹੜੇ ਟ੍ਰੇਨ ਦੇ ਰਾਹੀਂ ਸਫ਼ਰ ਕਰਨ ਵਾਲੇ ਨੇ। ਤਾਂ ਪਹਿਲਾਂ ਤੋਂ ਹੀ ਤੁਹਾਨੂੰ ਜਾਣਕਾਰੀ ਹੋਵੇ ਇਹ ਬਿਹਤਰ ਹੈ ਤਾਂ ਕਿ ਤੁਸੀਂ ਉਸੇ ਹਿਸਾਬ ਦੇ ਨਾਲ ਆਪਣੇ ਘਰ ਤੋਂ ਨਿਕਲੋ, ਖੱਜਲ ਖੁਆਰੀ ਜਿਹੜੀ ਹੈ ਉਹ ਨਾ ਹੋਏ। ਇਸ ਤੋਂ ਇਲਾਵਾ ਇਹ ਵੀ ਦੱਸ ਦਈਏ, ਬਾਕੀ ਦੇ ਜਿਹੜੇ ਪ੍ਰੋਗਰਾਮ ਨੇ ਉਹ ਵੀ ਕਿਸਾਨਾਂ ਦੇ ਵੱਲੋਂ ਦਿੱਤੇ ਗਏ ਨੇ ਔਰ ਉਸ ਪ੍ਰੋਗਰਾਮਾਂ ਦੇ ਤਹਿਤ ਜਿਹੜੇ ਮੀਟਰ ਨੇ ਉਹ ਉਤਾਰੇ ਜਾਣਗੇ, ਪ੍ਰੀਪੇਡ ਮੀਟਰ, ਫਿਰ ਉਹਨਾਂ ਨੂੰ ਜਮ੍ਹਾਂ ਕਰਾਇਆ ਜਾਏਗਾ ਪ੍ਰਸ਼ਾਸਨ ਨੂੰ। ਉਸ ਤੋਂ ਬਾਅਦ ਪ੍ਰੋਗਰਾਮ ਹੈ ਡੀਸੀ ਦਫ਼ਤਰਾਂ ਦਾ ਘਿਰਾਓ ਵੀ ਕੀਤਾ ਜਾਣਾ ਹੈ। ਤਾਂ ਕੁੱਲ ਮਿਲਾ ਕੇ ਇਹ ਸਾਰੇ ਪ੍ਰੋਗਰਾਮ ਤੈਅ ਕੀਤੇ ਗਏ ਨੇ। ਇਸ ਤੋਂ ਇਲਾਵਾ 19 ਦਸੰਬਰ ਦੇ ਨੇੜੇ ਫਿਰ ਤੋਂ ਰੇਲਾਂ ਰੋਕਣ ਦਾ ਪ੍ਰੋਗਰਾਮ ਜਿਹੜਾ ਹੈ ਉਹ ਦਿੱਤਾ ਗਿਆ। ਇਸ ਤਰੀਕੇ ਇਹ ਸਾਰਾ ਐਲਾਨ ਕੀਤਾ ਹੋਇਆ ਕਿਸਾਨਾਂ ਨੇ। ਤਾਂ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ ਇਸ ਵਿਰੋਧ ਨੂੰ ਲੈ ਕੇ ਔਰ ਇਸ ਮੋਰਚੇ ਨੂੰ ਲੈ ਕੇ।
ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ ਪੰਜਾਬ ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ ਪੰਜਾਬ, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ 2 ਘੰਟੇ ਦਾ ਰੇਲ ਰੋਕੋ ਸੀ। 80% ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ 2 ਘੰਟੇ, 20% ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ SHO phone ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ, ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ। ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ bhagwant mann ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ 2025 ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ।